ਸੰਕਟ ਵਿਚਾਲੇ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਇੱਕ ਵੱਡਾ ਫੈਸਲਾ ਲਿਆ। ਸਕੂਲਾਂ ਦਾ ਸਿਲੇਬਸ ਤੀਹ ਫੀਸਦ ਤੱਕ ਘਟਾ ਦਿੱਤਾ ਗਿਆ। ਸੋ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਅਹਿਮ ਫੈਸਲਾ ਕਰੋਨਾ ਸੰਕਟ ਵਿਚਾਲੇ ਲਿਆ ਗਿਆ ਹੈ, ਜਿਸ ਦੇ ਤਹਿਤ ਸਕੂਲਾਂ ਦਾ ਸਿਲੇਬਸ ਹੁਣ ਤੀਹ ਫੀਸਦ ਤੱਕ ਘਟਾ ਦਿੱਤਾ ਗਿਆ ਹੈ। ਇਤਿਹਾਸ ਤੇ ਪੰਜਾਬੀ ਵਿਸ਼ਿਆਂ ਸਮੇਤ ਹੋਰ ਵਿਸ਼ਿਆਂ ਵਿੱਚ ਵੀ ਕਟੌਤੀ ਕੀਤੀ ਗਈ ਹੈ। ਪ੍ਰਸ਼ਨ ਪੱਤਰਾਂ ਦੀ ਬਣਤਰ ਵਿੱਚ ਵੀ ਤਬਦੀਲੀ ਜੋ ਕੀਤੀ ਜਾਵੇਗੀ। ਸੋ ਜਿਸ ਦੇ ਨਾਲ ਤਮਾਮ ਜਿਹੜੇ ਸਕੂਲ ਨੇ ਕਰੋਨਾ ਦੇ ਚਲਦਿਆਂ ਬੰਦ ਰੱਖੇ ਗਏ ਨੇ, ਅਜਿਹੇ ਵਿਚਕਾਰ ਆਨਲਾਈਨ ਪੜ੍ਹਾਈਆਂ ਚੱਲ ਰਹੀਆਂ ਨੇ ਤੇ ਹੁਣ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਅਹਿਮ ਫੈਸਲਾ ਕੀਤਾ ਗਿਆ ਹੈ। ਸਕੂਲਾਂ ਦਾ ਸਿਲੇਬਸ ਤੀਹ ਫੀਸਦ ਤੱਕ ਘਟਾਉਣ ਦਾ ਫੈਸਲਾ ਕੀਤਾ ਗਿਆ ਹੈ। ਇਤਿਹਾਸ ਅਤੇ ਪੰਜਾਬੀ ਵਿਸ਼ਿਆਂ ਸਮੇਤ ਹੋਰ ਜੋ ਤਮਾਮ ਵਿਸ਼ੇ ਨੇ ਉਸ ਵਿੱਚ ਕਟੌਤੀ ਕੀਤੀ ਗਈ ਹੈ। ਪ੍ਰਸ਼ਨ ਪੱਤਰਾਂ ਦੀ ਬਣਤਰ ਵਿੱਚ ਵੀ ਤਬਦੀਲੀ ਕੀਤੇ ਜਾਣ ਦੀ ਜਾਣਕਾਰੀ ਮਿਲ ਰਹੀ ਹੈ। ਸੋ ਜਿਸ ਨਾਲ ਕਰੋਨਾ ਦੇ ਚਲਦਿਆਂ ਤਮਾਮ ਸਕੂਲ ਜਿਹੜੇ ਨੇ ਉਹ ਬੰਦ ਚੱਲ ਰਹੇ ਨੇ, ਅਜਿਹੇ ਵਿਚਕਾਰ ਵਿਦਿਆਰਥੀਆਂ ਨੂੰ ਪੜ੍ਹਨ ਵਿੱਚ ਵੀ ਦਿੱਕਤ ਆ ਰਹੀ ਹੈ। ਹਾਲਾਂਕਿ ਆਨਲਾਈਨ ਕਲਾਸਾਂ ਚੱਲ ਰਹੀਆਂ ਨੇ, ਲੇਕਿਨ ਅਜਿਹੇ ਵਿਚਕਾਰ ਵੀ ਪੜ੍ਹਾਈ ਦਾ ਜਿਹੜਾ ਸੰਕਟ ਹੈ ਉਹ ਬਣਿਆ ਹੋਇਆ ਹੈ। ਤੇ ਹੁਣ ਇਸ ਦੇ ਚਲਦਿਆਂ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਸਿਲੇਬਸ ਵਿੱਚ ਤੀਹ ਫੀਸਦ ਕਟੌਤੀ ਕਰਨ ਦਾ ਫੈਸਲਾ ਕੀਤਾ। ਤੀਹ ਫੀਸਦ ਤੱਕ ਸਿਲੇਬਸ ਜਿਹੜਾ ਹੈ ਉਹ ਘਟਾਇਆ ਜਾਏਗਾ। ਇਤਿਹਾਸ ਤੇ ਪੰਜਾਬੀ ਵਿਸ਼ਿਆਂ ਸਮੇਤ ਹੋਰ ਵਿਸ਼ਿਆਂ ਵਿੱਚ ਵੀ ਕਟੌਤੀ ਜਿਹੜੀ ਹੈ ਉਹ ਕੀਤੀ ਜਾਏਗੀ। ਇਸ ਤੋਂ ਇਲਾਵਾ ਜੋ ਪ੍ਰਸ਼ਨ ਪੱਤਰ ਹੋਣਗੇ ਉਹਨਾਂ ਦੀ ਬਣਤਰ ਵਿੱਚ ਵੀ ਤਬਦੀਲੀ ਜੋ ਹੈ ਉਹ ਕੀਤੀ ਜਾਵੇਗੀ। ਤਰਲੋਚਨ ਜੀ ਤੋਂ ਜਾਣਕਾਰੀ ਹੋਰ ਲੈਣੇ ਆ। ਤਰਲੋਚਨ ਜੀ, ਜਿਸ ਨਾਲ ਕਰੋਨਾ ਸੰਕਟ ਵਿਚਾਲੇ ਤਮਾਮ ਸਕੂਲ ਜਿਹੜੇ ਨੇ ਉਹ ਬੰਦ ਚੱਲ ਰਹੇ ਨੇ, ਅਜਿਹੇ ਵਿਚਕਾਰ ਅਹਿਮ ਫੈਸਲਾ ਕੀਤਾ ਗਿਆ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ।
ਬਿਲਕੁਲ, ਪੰਜਾਬ ਸਕੂਲ ਸਿੱਖਿਆ ਬੋਰਡ ਦੀ ਉੱਚ ਪੱਧਰੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਇਹ ਮਹਿਸੂਸ ਕੀਤਾ ਗਿਆ ਵੀ ਕੋਵਿਡ ਉੱਨੀ ਕਾਰਨ ਇਸ ਸਾਲ ਦੋ ਹਜ਼ਾਰ ਵੀਹ ਦੋ ਹਜ਼ਾਰ ਇੱਕੀ ਅਕਾਦਮਿਕ ਸਾਲ ਦੌਰਾਨ ਰਵਾਇਤੀ ਸਕੂਲੀ ਸਿੱਖਿਆ ਜਿਹੜੀ ਹੈ ਮੁਕੰਮਲ ਰੂਪ ਵਿੱਚ ਨਹੀਂ ਹੋ ਸਕੀ, ਜਿਸ ਕਰਕੇ ਵਿਦਿਆਰਥੀਆਂ ਨੂੰ ਇਹ ਪੂਰਾ ਸਿਲੇਬਸ ਵਿੱਚ ਪੇਪਰ ਦੇਣੇ ਮੁਸ਼ਕਲ ਆਉਣਗੇ, ਜਿਹਨੂੰ ਮੁੱਖ ਰੱਖ ਕੇ ਫਿਲਹਾਲ ਤੀਹ ਫੀਸਦ ਸਿਲੇਬਸ ਵਿੱਚ ਜਿਹੜੀ ਕਟੌਤੀ ਕੀਤੀ ਗਈ ਹੈ। ਇਤਿਹਾਸ ਤੇ ਪੰਜਾਬੀ ਵਿਸ਼ਿਆਂ ਸਮੇਤ ਸਾਰੇ ਵਿਸ਼ਿਆਂ ਵਿੱਚ ਤੀਹ ਫੀਸਦ ਜਿਹੜੀ ਹੈ ਸਿਲੇਬਸ ਦੀ ਕਟੌਤੀ ਕੀਤੀ। ਨਾਲ ਦੀ ਨਾਲ ਵੱਡਾ ਫੈਸਲਾ ਇਹ ਕੀਤਾ, ਕਿਉਂਕਿ ਸਿਲੇਬਸ ਤੀਹ ਪਰਸੈਂਟ ਘੱਟ ਦਿੱਤਾ ਹੈ, ਉਹਦੇ ਮੁਤਾਬਕ ਹੀ ਹੁਣ ਪ੍ਰਸ਼ਨ ਪੱਤਰ ਵੀ ਉਸ ਮੁਤਾਬਕ ਬਣ ਗਏ, ਉਹਦੇ ਮੁਤਾਬਕ ਹੀ ਉਹਦੀ ਉਹਨਾਂ ਦੀ ਬਣਤਰ ਤੇ ਰੂਪ ਰੇਖਾ ਜਿਹੜੀ ਹੈ ਪ੍ਰਸ਼ਨ ਪੱਤਰਾਂ ਦੀ ਤਿਆਰ ਕੀਤੀ ਜਾਊਗੀ। ਇੱਕ ਹੋਰ ਵੱਡਾ ਸੰਕੇਤ ਦਿੱਤਾ ਵੀ ਲੋੜ ਪੈਣ ਤੇ, ਭਵਿੱਖ ਵਿੱਚ ਲੋੜ ਪੈਣ ਤੇ ਇਹ ਸਮੀਖਿਆ ਕੀਤੀ ਜਾਊਗੀ ਜਿਹੜੀ ਤੀਹ ਫੀਸਦ ਕਟੌਤੀ ਕੀਤੀ, ਤੇ ਜੇ ਲੋੜ ਮਹਿਸੂਸ ਹੋਈ ਤੇ ਤੀਹ ਫੀਸਦ ਕਟੌਤੀ ਵਿੱਚ ਹੋਰ ਵਾਧਾ ਕੀਤਾ ਜਾ ਸਕਦਾ।
ਜੀ
ਨਾਲ ਦੀ ਨਾਲ ਇਹ ਵੀ ਗੱਲ ਕਹੀ ਹੈ ਵੀ ਜਿਹੜੇ ਨਵੇਂ ਪ੍ਰਸ਼ਨ ਪੱਤਰ ਨਵੇਂ ਰੰਗ ਰੂਪ ਵਿੱਚ ਤਿਆਰ ਕੀਤੇ ਜਾਣਗੇ, ਵਿਦਿਆਰਥੀਆਂ ਨੂੰ ਉਹਦੇ ਬਾਰੇ ਜਾਣਕਾਰੀ ਦੇਣ ਲਈ ਉਹਨਾਂ ਦੇ ਨਮੂਨੇ ਵੀ ਪਹਿਲੋਂ ਵਿਦਿਆਰਥੀਆਂ ਨੂੰ ਮੁਹੱਈਆ ਕੀਤੇ ਜਾਣਗੇ।
ਜੀ ਜੀ ਤਰਲੋਚਨ ਜੀ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਅਹਿਮ ਫੈਸਲਾ ਜਿਹੜਾ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਕੀਤਾ ਗਿਆ, ਜਿੱਥੇ ਕਿ ਸਿਲੇਬਸ ਦੇ ਵਿੱਚ ਤੀਹ ਫੀਸਦ ਕਟੌਤੀ ਕਰਨ ਦਾ ਫੈਸਲਾ ਕੀਤਾ ਗਿਆ, ਉੱਥੇ ਹੀ ਜੋ ਪ੍ਰਸ਼ਨ ਪੱਤਰ ਨੇ ਉਹਨਾਂ ਦੀ ਬਣਤਰ ਵਿੱਚ ਵੀ ਤਬਦੀਲੀ ਕੀਤੀ ਜਾਣੀ ਹੈ।